ਜੋ ਨੈਗੇਟਿਵਿਟੀ ਆ ਨਾ ਜਿੰਨੀ,
ਹਾਂਜੀ। ਜੀ।
ਜਿੱਦਾਂ ਤੁਸੀਂ ਗੁੱਸਾ ਕਰਿਆ,
ਹਾਂਜੀ।
ਤੁਸੀਂ ਈਰਖਾ ਕਰੀ ਆ,
ਜੀ।
ਸਾੜਾ ਕਰਿਆ,
ਜੀ।
ਤੁਹਾਨੂੰ ਕਿਸੇ ਬੰਦੇ ਦੇ ਪ੍ਰਤੀ ਗਰਜ ਰਹਿ ਗਿਆ ਅੰਦਰ,
ਹੂੰ।
ਤੁਸੀਂ ਡਰੇ ਆ ਕਿਸੇ ਤੋਂ,
ਹਾਂਜੀ।
ਤੁਸੀਂ ਕਿਸੇ ਨੂੰ ਦਬਾ ਕੇ ਰੱਖਣਾ ਚਾਹੁੰਦੇ ਆ।
ਜੀ।
ਹੁਣ ਜਦੋਂ ਗਰਜ ਦੀ ਗੱਲ ਕਰਦੇ ਆ, ਮਤਲਬ ਤੁਸੀਂ ਇਦਾਂ ਬਦਲੇ ਦੀ ਭਾਵਨਾ ਚ ਇਦਾਂ ਹੁੰਦੀ ਵੀ ਖਤਮ ਕਰ ਦੇਣਾ ਇਹਨੂੰ।
ਜੀ।
ਤੁਸੀਂ ਕਿਸੇ ਦੇ ਪ੍ਰਤੀ ਸਾਜ਼ਿਸ਼ ਕਰਦੇ ਆ,
ਜੀ।
ਤੁਸੀਂ ਕਿਸੇ ਤੇ ਸ਼ੱਕ ਕਰਦੇ ਆ,
ਜੀ।
ਤੁਸੀਂ ਕਿਸੇ ਦੇ ਪ੍ਰਤੀ ਸ਼ਿਕਾਇਤ ਰੱਖਦੇ ਆ, ਆਬਜੈਕਸ਼ਨ ਕਰਨਾ।
ਹਾਂਜੀ।
ਹੁਣ ਜਦੋਂ ਨਾ ਆਪਾਂ ਗੱਲ ਕਰਦੇ ਆ ਵੀ ਫਰਜ਼ਾਂ ਪ੍ਰਤੀ ਸੁਚੇਤ ਹੋਵੋ,
ਜੀ।
ਉਹਦੇ ਨਾਲ ਕੀ ਆ, ਉਹਦੇ ਨਾਲ ਤੁਹਾਡੇ ਅੰਦਰੋਂ ਸ਼ਿਕਾਇਤਾਂ ਮਰ ਜਾਂਦੀਆਂ,
ਹਾਂਜੀ।
ਕਿਉਂਕਿ ਤੁਹਾਡਾ ਧਿਆਨ ਤਾਂ ਆਪਣੇ ਫਰਜ਼ਾਂ ਤੇ ਆ।
ਬਿਲਕੁਲ ਜੀ।
ਹੁਣ ਸ਼ਿਕਾਇਤ ਹੱਕ ਪ੍ਰਤੀ, ਹੱਕਾਂ ਪ੍ਰਤੀ ਸੁਚੇਤ ਹੋਣ ਦੀ ਪ੍ਰੋਬਲਮ ਇਹ ਆ, ਉਹਦੇ ਨਾਲ ਤੁਹਾਡੇ ਅੰਦਰ ਸ਼ਿਕਾਇਤਾਂ ਹੀ ਸ਼ਿਕਾਇਤਾਂ ਜਮ੍ਹਾਂ ਹੁੰਦੀਆਂ ਆ ਵੀ ਇੱਥੇ ਆਹ ਹੋਣਾ ਚਾਹੀਦਾ ਸੀ, ਇਹਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ।
ਜੀ।
ਉਹ ਉਹ ਪੱਖ ਆ ਜਾਂਦਾ ਨੈਗੇਟਿਵਿਟੀ ਵਾਲਾ।
ਜੀ। ਜੀ।
ਉਸ ਵੇਲੇ ਤੁਹਾਡੇ ਸਬਕੌਂਸ਼ੀਅਸ ਨੇ ਕੰਟਰੋਲ ਕਰਨਾ ਹੈ।
ਜੀ।
ਉਹਨੇ ਜਦੋਂ ਕੰਟਰੋਲ ਕਰਿਆ, ਉਹਨੇ ਰਿਐਕਸ਼ਨ ਦੇਣੇ ਆ, ਦੇਣੇ ਬਿਨਾਂ ਲੌਜਿਕ ਤੋਂ ਆ,
ਜੀ।
ਦੇਣੇ ਉਹਨੇ ਤੁਹਾਨੂੰ ਖੁਸ਼ ਕਰਨੇ ਵਾਲੇ ਆ।
ਜੀ।
ਖੁਸ਼ ਕਰਨ ਦਾ ਮਤਲਬ ਇਹ ਨਹੀਂ ਹੈਗਾ ਤੁਹਾਡਾ ਭਲਾ ਕਰਨਾ ਹੈ ਉਹਨੇ।
ਬਿਲਕੁਲ ਜੀ।
ਜੋ ਤੁਸੀਂ ਜਿੱਦਾਂ ਤੁਸੀਂ ਕਿਸ ਤੇ ਸ਼ੱਕ ਕਰ ਲਈ, ਤੁਸੀਂ ਇਹਦਾ ਵਾਈਫ ਨੂੰ ਫੋਨ ਕਰਦੀ ਨੂੰ ਦੇਖ ਕੇ ਇਦਾਂ ਲੱਗਿਆ ਵੀ ਇਹ ਹੁਣ ਫੇਰ ਉਹਦੇ ਨਾਲ ਲੱਗੀ ਉਹ ਆ,
ਹੂੰ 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 ਹਾਂਜੀ।
ਇਹ ਇਹ ਖਿਆਲ ਦਿੱਤਾ ਆਪਣੇ ਆਪ ਨੂੰ।
ਜੀ।
ਹੁਣ ਤੁਸੀਂ ਗਏ ਆ ਕੰਮ ਤੋਂ, ਉਹਨੇ ਖਾਣਾ ਬਣਾਉਣਾ ਸੀ,
ਜੀ।
ਉਹ ਫੋਨ ਤੇ ਲੱਗੀ ਹੋਈ ਆ,
ਜੀ।
ਤੁਸੀਂ ਜਾਂਦਿਆਂ ਨੇ ਆਪਣੇ ਆਪ ਨੂੰ ਦਰਵਾਜ਼ਾ ਖੋਲ ਕੇ ਇਦਾਂ ਮੈਸੇਜ ਦੇ ਦਿੱਤਾ ਵੀ ਇਹ ਫੇਰ ਮਾਂ ਨਾਲ ਲੱਗੀ ਹੋਆ ਹੁਣ ਨਾ,
ਜੀ।
ਇੰਨੀ ਕਹਿਣ ਦੀ ਦੇਰ ਆ,
ਬਿਲਕੁਲ।
ਫਿਰ ਤੁਹਾਡੇ ਅੰਦਰੋਂ ਰਿਐਕਸ਼ਨ ਹੋਣਾ, ਇਹਨੂੰ ਰੋਟੀ ਨਹੀਂ ਬਣਾਈ ਹੋਣੀ,
ਹੂੰ।
ਫੇਰ ਹੋਣਾ ਪਰਸੋਂ ਵੀ ਆਹੀ ਹਾਲ ਹੋਇਆ ਸੀ।
ਜੀ।
ਫੇਰ ਉਹਨਾਂ ਅੰਦਰੋਂ ਅੰਦਰੋਂ ਤੁਹਾਨੂੰ ਜਵਾਬ ਦੇਣਾ, ਕਾਹਦੀ ਜ਼ਿੰਦਗੀ ਹੈ ਤੇਰੀ,
ਜੀ।
ਦਸ ਘੰਟੇ ਕੰਮ ਕਰਕੇ ਬਾਰਾਂ ਘੰਟੇ ਧੱਕੇ ਖਾਂਦਾ ਆਇਆ ਬਾਹਰੋਂ,
ਹਾਂਜੀ।
ਸਾਰਾ ਦਿਨ ਇਹ ਵਿਹਲੀ ਆ ਇੱਥੇ,
ਜੀ।
ਮਤਲਬ ਨਾ ਜਿਹੜੇ ਦੋ ਤਿੰਨ ਮਿੰਟ ਤੁਹਾਨੂੰ ਦਰਵਾਜ਼ੇ ਤੋਂ, ਆਪਣੇ ਕਮਰੇ ਤੋਂ ਹੋ ਕੇ ਕਿਚਨ 'ਚ ਜਾ ਕੇ ਦੇਖਣ ਨੂੰ ਲੱਗਣੇ ਆ ਵੀ ਰੋਟੀ ਬਣੀ ਹੋਈ ਆ,
ਹਾਂਜੀ।
ਉਨੇ ਚਿਰ 'ਚ ਉਹਨੇ ਨਾ ਅੰਬਾਰ ਲਾ ਦੇਣਾ ਤੁਹਾਡੇ, ਜਾਣੀ ਤੁਹਾਨੂੰ ਇਦਾਂ ਲੱਗਣਾ ਵੀ ਜਿੱਦਾਂ ਮਹਾਭਾਰਤ ਸੁਣ ਲਈ ਹੁੰਦੀ ਆ।
ਬਿਲਕੁਲ ਜੀ।
ਹੁਣ ਇਹ ਤਾਂ ਤੁਸੀਂ ਬਾਅਦ 'ਚ ਦੇਖ ਲੈਣਾ ਵੀ ਰੋਟੀ ਬਣੀ ਹੋਆ,
ਜੀ।
ਪਰ ਉਹ ਜਿਹੜੀਆਂ ਗੱਲਾਂ ਤੁਸੀਂ ਆਪਣੇ ਆਪ ਨਾਲ ਕੀਤੀਆਂ,
ਹਾਂਜੀ।
ਉਹ ਮੁੜ ਕੇ ਪਹਿਲੀ ਗੱਲ ਤਾਂ ਪਹਿਲਾਂ ਸੀਗੀਆਂ ਮਾਈਂਡ ਵਿੱਚ।
ਹਾਂਜੀ।
ਦੂਜੀ ਗੱਲ ਇਹ ਆ, ਜਿਹਨੂੰ ਗੁਰਬਾਣੀ 'ਚ ਕਹਿੰਦੇ ਨਾ ਵੀ ਇਸ ਮਨ ਕੋ ਪਤਾ ਨਹੀਂ ਕਿੱਦਾਂ ਪੱਕਤੀ ਪਈ ਜਨਮ ਜਨਮ ਕੀ ਮਲ ਲੱਗੀ,
ਕਾਲਾ ਹੁਆ ਸਿਆਹ।
ਉਹ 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 ਜਿਹੜੀ ਮੈਲ ਵਾਲੀਆਂ ਗੱਲਾਂ ਆ ਹੋਰ ਲੱਗ ਗਈਆਂ ਨਾਲ।
ਜੀ ਬਿਲਕੁਲ।
ਅੱਗੇ ਚੱਲ ਕੇ ਉਹਨੇ ਉਹਨੇ ਇਹ ਨਹੀਂ ਕਰਨਾ ਵੀ ਇਹ ਤਾਂ ਮੈਂ ਆਪਣੇ ਕੋਲੋਂ ਬੜ ਸੋਚਦਾ ਹੀ ਸੀ।
ਜੀ।
ਮਾਈਂਡ ਨੇ, ਸਬਕੌਂਸ਼ੀਅਸ ਨੇ ਉਹਨਾਂ ਕਲਪਨਾ ਕੀਤੀਆਂ ਹੋਈਆਂ ਗੱਲਾਂ ਨੂੰ ਵੀ ਇਦਾਂ ਲੈ ਲੈਣਾ ਵੀ ਉਹ ਹੈਗੀ ਇਦਾਂ ਦੀ ਆ ਉਹ।
ਹੂੰ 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 ਬਿਲਕੁਲ ਜੀ।
ਉਹ ਤੋਂ ਅਗਲੀ ਵਾਰ ਜਦੋਂ ਤੁਸੀਂ ਸ਼ੱਕ ਕਰਨੀ ਕਿਸੇ ਗੱਲ ਦੇ ਉੱਤੇ, ਹੁਣ ਜੇ ਪਹਿਲਾਂ ਵੀਹ ਗੱਲਾਂ ਕਹਿੰਦਾ ਸੀ ਤਾਂ ਦਸ ਇਹ ਜਿਹੜੀਆਂ ਇਹ ਵੀ ਨਾਲ ਜੁੜ ਜਾਣੀਆਂ, ਤੀਹ ਹੋ ਜਾਣੀਆਂ।
ਬਿਲਕੁਲ ਜੀ।
ਹੁਣ ਹੱਕਾਂ ਪ੍ਰਤੀ ਜਾਗਰੂਕ ਹੋਣ ਦੀ ਸਮੱਸਿਆ ਇਹ ਆ ਕਿ ਉੱਥੇ ਸ਼ਿਕਾਇਤ ਆਉਂਦੀ ਆ ਤੁਹਾਡੇ ਅੰਦਰ।
ਜੀ।
ਸ਼ਿਕਾਇਤ ਨੈਗੇਟਿਵ ਆ,
ਜੀ।
ਉਹਦੇ ਤੇ ਰਿਐਕਸ਼ਨ ਜਿਹੜੇ ਆ ਉਹ ਨੈਗੇਟਿਵ ਆਉਣੇ ਆ।
ਜੀ।
ਫਰਜ਼ਾਂ ਪ੍ਰਤੀ ਸੁਚੇਤ ਹੋਣ ਦੀ ਮੌਜ ਇਹ ਆ, ਉਹਦੇ ਤੇ ਰਿਐਕਸ਼ਨ ਕੋਈ ਨਹੀਂ ਆਉਣਾ,
ਬਿਲਕੁਲ ਜੀ।
ਕਿਉਂਕਿ ਜਦੋਂ ਤੁਸੀਂ ਆਪਣੇ ਆਪ ਨੂੰ ਪੋਜ਼ਿਟਿਵ ਥਾਟ ਦੇਣਾ ਹੈ ਨਾ,
ਹਾਂਜੀ।
ਉਹਦੇ ਲਈ ਸਬਕੌਂਸ਼ੀਅਸ ਕੋ ਕੁਝ ਨਹੀਂ ਹੈਗਾ,
ਜੀ।
ਉਹਦੇ ਤੇ ਉਹਨੇ ਕਹਿਣਾ ਠੀਕ ਆ,
ਹਾਂਜੀ।
ਠੀਕ ਆ। ਹੁਣ ਜੇ ਤੁਸੀਂ ਦਰਵਾਜ਼ੇ 'ਚ ਵੜਿਆ ਨੇ ਉਹਨੂੰ ਫੋਨ ਤੇ ਲੱਗੀ ਨੂੰ ਦੇਖ ਕੇ ਇਹ ਸੋਚਿਆ, ਆਪਣੇ ਆਪ ਨੂੰ ਇਹ ਖਿਆਲ ਦਿੱਤਾ
ਹਾਂਜੀ।
ਵੀ ਵਿਚਾਰੀ ਸਾਰੇ ਦਿਨ ਦੀ ਮੇਰੇ ਨਿਆਣਿਆਂ ਨੂੰ ਸਕੂਲੇ ਛੱਡਦੀ ਆ, ਚੱਕਦੀ ਆ,
ਹੂੰ।
ਮੇਰੇ ਮਾਂ ਪਿਓ ਦਾ ਖਿਆਲ ਰੱਖਦੀ ਆ,
ਹੂੰ।
ਹਨਾ, ਪਿਛਲੇ ਹਫਤੇ ਭਾਣਜੀ ਦਾ ਵਿਆਹ ਸੀ, ਉੱਥੇ ਮੇਰੇ ਤੋਂ ਤਾਂ ਜਾ ਨਹੀਂ ਹੋਇਆ, ਉੱਥੇ ਵੀ ਜਾ ਕੇ ਆਈ ਆ,
ਹਾਂਜੀ।
ਵੀ ਇਹਨੂੰ ਮਸੀਂ ਟਾਈਮ ਮਿਲਿਆ ਹੋਣਾ ਗੱਲ ਕਰਨੇ ਦਾ,
ਜੀ।
ਵੀ ਕੋਈ ਨਹੀਂ ਮੈਂ ਕੱਪੜੇ ਬਦਲਾਂ,
ਜੀ।
ਫਰਿੱਜ 'ਚ ਕੁਛ ਨਾ ਕੁਛ ਤਾਂ ਪਿਆ ਹੀ ਹੋਣਾ, ਮਾੜਾ ਮੋਟਾ ਗਰਮ ਕਰਕੇ ਕਰ ਖਾਨਾ ਮੈਂ, ਜਦ ਤੇ ਇਹਨੇ ਰੋਟੀ ਬਣਾ ਲੈਣੀ।
ਹਾਂਜੀ।
ਹੁਣ ਜੇ ਆਪਣੇ ਫਰਜ਼ਾਂ ਪ੍ਰਤੀ ਇਦਾਂ ਤੁਸੀਂ ਕਰ ਲਿਆ, ਅੱਛਾ ਤੁਸੀਂ ਇਦਾਂ ਸੋਚਿਆ ਵੀ ਓਹੋ ਵੀ ਇਹ ਲੱਗੀ ਉਹ ਫੋਨ ਤੇ, ਮੈਂ ਵੀ ਗਲਤੀ ਕਰ ਗਿਆ, ਜੇ ਮੈਂ ਕੰਮ ਤੋਂ ਆਉਂਦਾ ਆਉਂਦਾ ਫੋਨ ਕਰ ਲੈਂਦਾ ਪਹਿਲਾਂ,
ਹੂੰ। ਹੂੰ।
ਭਾਵੇਂ ਆਉਂਦਾ ਹੋਇਆ ਪੀਜ਼ਾ ਚੱਕ ਲਿਆਉਂਦਾ ਮੈਂ,
ਬਿਲਕੁਲ ਜੀ।
ਚੱਲ ਕੋਈ ਨਹੀਂ, ਮੈਂ ਕੱਪੜੇ ਬਦਲ ਕੇ, ਮੈਂ ਜੇ ਨਾ ਖਾਣਾ ਬਣਾਇਆ ਹੋਇਆ ਨਾ, ਮੈਂ ਇੱਥੋਂ ਆਰਡਰ ਕਰ ਦੇਣਾ, ਪੰਦਰਾਂ ਮਿੰਟਾਂ 'ਚ ਪੀਜ਼ਾ ਆ ਜਾਣਾ।
ਹੂੰ। ਹੂੰ। ਹਾਂਜੀ।
ਤੁਸੀਂ ਕਰਕੇ ਦੇਖਿਓ, ਜਦੋਂ ਪੋਜ਼ਿਟਿਵ ਖਿਆਲ ਦੇਣਾ ਆਪਣੇ ਆਪ ਨੂੰ,
ਹੂੰ।
ਉਹਦੇ ਤੇ ਅੰਦਰੋਂ ਰਾਹਤ ਹੀ ਰਾਹਤ ਮਿਲਣੀ ਆ ਤੁਹਾਨੂੰ।
ਮਤਲਬ ਕਿ ਇਹਨੂੰ ਆਪਾਂ ਕਹਿ ਸਕਦੇ ਹਾਂ ਜੀ ਕਿ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।
ਫਿਰ ਫਿਰ ਤਾਂ ਉੱਥੇ ਤਾਂ ਸਕੂਨ ਹੀ ਮਿਲ ਗਿਆ ਨਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿਸੇ ਬੱਚਾ ਆ, ਬੱਚਾ ਇਦਾਂ ਕਮਰੇ 'ਚ ਆ ਬੈਠਾ ਆ,
ਹਾਂਜੀ।
ਇੱਕ ਵਾਰੀ ਆਪਣੇ ਆਪ ਨੂੰ ਖਿਆਲ ਦਿਓ ਇਹ ਫੋਨ ਤੇ ਲੱਗਾ ਹੋਣਾ,
ਹਾਂਜੀ।
ਫੇਰ ਦੇਖਿਓ ਰਿਐਕਸ਼ਨ ਕਿੱਦਾਂ ਦੇ। ਆਪਣੇ ਆਪ ਨੂੰ ਪੜੋ, ਆਪਣੇ ਆਪ ਨੂੰ ਦੇਖੋ ਵੀ ਅੰਦਰ ਮੇਰੇ ਕੀ ਕੀ ਚੱਲ ਰਿਹਾ ਆ,
ਹਾਂਜੀ।
ਜਿਹੜੇ ਉਹ ਖਿਆਲ ਆਉਂਦੇ ਆ। ਫੇਰ ਫਿਰ ਪੁੱਛੋ ਵੀ ਮੇਰਾ ਮੁੰਡਾ ਇੱਕੋ ਹੀ ਮੁੰਡਾ ਆ, ਉਹਦੇ ਪ੍ਰਤੀ ਇੰਨੇ ਭੈੜੇ ਖਿਆਲ ਕਾਹਤੇ ਆ ਰਹੇ ਮੇਰੇ ਅੰਦਰ,
ਜੀ।
ਮੈਂ ਤਾਂ ਬੜੇ ਪਿਆਰ ਨਾਲ ਪਾਲਿਆ ਇਹਨੂੰ,
ਹਾਂਜੀ।
ਉਹ ਇਸ ਕਰਕੇ ਆ ਰਿਹਾ ਹੈ, ਸਾਡਾ ਕੰਟਰੋਲ ਨਹੀਂ ਉਹਦੇ ਤੇ,
ਹਾਂਜੀ।
ਉਹ ਜਵਾਬ ਸਾਡੇ ਨਹੀਂ ਹੈਗੇ,
ਹਾਂਜੀ।
ਉਹ ਜਿਹੜੇ ਸਾਡੇ ਜੀਨਸ ਦੇ ਰਾਹੀਂ ਪਿੱਛੋਂ ਆਏ ਆ ਉਹਦੇ ਆ ਜਵਾਬ ਉਹ।
ਜੀ।
ਹੁਣ ਮੈਂ ਜਿਹੜੀ ਪੜ੍ਹਾਈ ਕੀਤੀ ਆ, ਪੰਜ ਸਾਲ ਦਾ ਸੀ ਮੈਂ, ਜਿੰਨਾ ਮੈਂ ਪੜ੍ਹਿਆ, ਜੋ ਸਲੀਕਾ ਸਿੱਖਿਆ, ਵਿਆਹ ਤੋਂ ਬਾਅਦ ਮੈਨੂੰ ਪਤਾ ਲੱਗਾ, ਵਿਆਹ ਹੋਏ ਤੇ ਮੈਨੂੰ ਪਤਾ ਲੱਗਾ ਵੀ ਮੁੰਡਾ ਜੰਮੇ ਤੇ ਪਤਾ ਲੱਗਾ ਮੇਰਾ ਆ।
ਜੀ।
ਇਹ ਤਾਂ ਹੈਗਾ ਪੰਦਰਾਂ ਵੀਹ ਸਾਲ ਦਾ ਕੰਮ।
ਜੀ।
ਜਿਹੜੇ ਰਿਐਕਸ਼ਨ ਮੇਰੇ ਹੋ ਰਹੇ ਇਹ ਤਾਂ ਹੈਗੇ ਹਜ਼ਾਰਾਂ ਸਾਲਾਂ ਦੇ।
ਜੀ।
ਹੁਣ ਜਦੋਂ ਮੈਨੂੰ ਪਤਾ ਆ ਵੀ ਮੇਰਾ ਆਹ ਕੰਮ ਕਰਨੇ ਨਾਲ ਮੇਰਾ ਕੰਟਰੋਲ ਰਹਿਣਾ ਆ,
ਜੀ।
ਜੇ ਆਹ ਗੱਲ ਕੀਤੀ ਤਾਂ ਕੰਟਰੋਲ ਮੇਰੇ ਕੋਲੋਂ ਗਵਾਚ ਜਾਣਾ ਆ।
ਜੀ।
ਮਤਲਬ ਜਿੱਦਾਂ ਤੁਸੀਂ ਘਰ ਬੱਚੇ ਪਾਲਦੇ ਆ,
ਹੂੰ ਹੂੰ। ਹਾਂਜੀ ਹਾਂਜੀ।
ਹੁਣ ਤੁਹਾਨੂੰ ਪੰਜਾਬ ਸਰਕਾਰ ਇਹ ਕਾਨੂੰਨ ਬਣਾ ਦੇਵੇ ਵੀ ਜਿਹੜਾ ਤਾਂ ਪਿਆਰ ਨਾਲ ਬੱਚੇ ਪਾਲ ਸਕਦਾ
ਹਾਂਜੀ।
ਉਹਨੂੰ ਅਸੀਂ ਮਹੀਨੇ ਦੀ ਉਹਦੀ ਬੱਚਿਆਂ ਦੀ ਪੜ੍ਹਾਈ ਵੀ ਫ੍ਰੀ ਆ, ਉਹਨੂੰ ਇੰਨੇ ਪੈਸੇ ਦੇਵਾਂਗੇ ਮਹੀਨੇ ਦੇ, ਇਹਨਾਂ ਮੁਲਕਾਂ 'ਚ ਪੈਸੇ ਮਿਲਦੇ ਆ ਇੱਦਾਂ
ਹਾਂਜੀ ਹਾਂਜੀ।
ਵੀ ਉਹਨਾਂ ਨੂੰ ਜੇ ਕੰਮ ਨਹੀਂ ਕਰਦੇ ਇੰਨੇ ਪੈਸੇ ਮਿਲੂਗੇ, ਉਹਨਾਂ ਨੂੰ ਘਰ ਵੀ ਸਸਤਾ ਦੇਵਾਂਗੇ ਕਿਰਾਏ ਤੇ, ਦਵਾਈ ਵੀ ਫ੍ਰੀ ਆ।
ਹੂੰ ਹੂੰ।
ਜੇ ਬੱਚਿਆਂ ਦੇ ਨਾਲ ਉਹਨੇ ਧੱਕਾ ਕੀਤਾ
ਹਾਂਜੀ।
ਤਾਂ ਨਿਆਣੇ ਅਸੀਂ ਲੈ ਜਾਣੇ, ਸੁਵਿਧਾ ਕੋਈ ਨਹੀਂ ਮਿਲਣੀ
ਜੀ।
ਅੱਛਾ, ਹੁਣ ਜਦੋਂ ਪਤਾ ਆ ਬੰਦੇ ਨੂੰ ਵੀ ਮੇਰੇ ਐਸ ਕੰਮ ਕਰਨੇ ਨਾਲ ਮੇਰਾ ਕੰਟਰੋਲ ਨਹੀਂ ਰਹਿਣਾ,
ਜੀ।
ਫੇਰ ਕਰੂਗਾ ਉਹ?
ਨਹੀਂ ਕਰਦਾ ਜੀ।
ਹੁਣ ਜੇ ਸਾਨੂੰ ਇਸ ਗੱਲ ਦੀ ਸਮਝ ਆ ਜਾਏ ਵੀ ਜਦੋਂ ਮੈਂ ਦੂਜਿਆਂ ਤੇ ਸ਼ੱਕ ਕਰਦਾ,
ਹਾਂਜੀ।
ਜਦੋਂ ਮੈਂ ਈਰਖਾ ਕਰਦਾ, ਉਦੋਂ ਮੇਰਾ ਕੰਟਰੋਲ ਨਹੀਂ ਰਹਿੰਦਾ।
ਜੀ।
ਹੁਣ ਮੈਂ ਕਿਸੇ ਨਾਲ ਈਰਖਾ ਕਰੀ ਮੰਨ ਲਓ,
ਜੀ।
ਹੁਣ ਕਿਸੇ ਨੇ ਕੋਈ ਚੀਜ਼ ਲਈ ਆ, ਕੋਈ ਉਹਦਾ ਬੱਚਾ ਸਫਲ ਹੋਇਆ ਜਾਂ ਬੰਦੇ ਨੇ ਵਧੀਆ ਘਰ ਲੈ ਲਿਆ, ਮੈਂ ਆਪਣੇ ਆਪ ਨੂੰ ਖਿਆਲ ਦਿੱਤਾ ਵੀ ਲੈ ਦੱਸ ਇਹਦੀ ਯੋਗਤਾ ਤਾਂ ਹੈ ਨਹੀਂ, ਇਹ ਸਾਲਾ ਹੋਰ ਘਰ ਲੈ ਕੇ ਬਹਿ ਗਿਆ।
ਹਾਂਜੀ ਹਾਂਜੀ।
ਹੁਣ ਜਿਹੜੇ ਅੰਦਰੋਂ ਜਦੋਂ ਨਾ ਤੁਸੀਂ ਆਪਣੇ ਆਪ ਨੂੰ ਪੜ੍ਹਨ ਲੱਗ ਪਏ,
ਜੀ।
ਜਿਹੜਾ ਜਿਹੜਾ ਹੈਗਾ ਆ ਵੀ ਆਪਨੜੇ ਗਿਰੀਵਾਨ ਮਹਿ ਸਿਰੁ ਨੀਵਾਂ ਕਰਿ ਦੇਖ,
ਜੀ।
ਜਦੋਂ ਤੁਸੀਂ ਉਹ ਆਪਣੇ ਆਪ ਨੂੰ ਦੇਖਣ ਲੱਗੇ ਵੀ ਜਿਹੜੇ ਇਹ ਇੰਨਾ ਸੋਚਣ ਤੇ ਮੇਰੇ ਅੰਦਰੋਂ ਰਿਐਕਸ਼ਨ ਹੋਏ ਆ,
ਜੀ।
ਉਹਨਾਂ ਨੇ ਇੰਨੀ ਤਕਲੀਫ ਦਿੱਤੀ ਆ।
ਜੀ।
ਹੁਣ ਅੰਦਰੋਂ ਤੁਹਾਡੇ ਰਿਐਕਸ਼ਨ ਹੋਇਆ ਵੀ ਇਹਦਾ ਪਿਓ ਡੀਐਸਪੀ ਲੱਗਾ ਆ ਸੀ,
ਹਾਂਜੀ।
ਬਾਪੂ ਤਾਂ ਮੇਰਾ ਵੀ ਉਦੋਂ ਦਾ ਪੜ੍ਹਿਆ ਆ,
ਹੂੰ।
ਉਹਨੂੰ ਕੀਤਾ ਹੀ ਨਹੀਂ ਕੁਛ ਵੀ,
ਬਿਲਕੁਲ ਜੀ।
ਸਾਨੂੰ ਪਿੰਡ ਦੇ ਸਕੂਲ 'ਚ ਪੜ੍ਹਾਇਆ,
ਹੂੰ।
ਟੀਚਰ ਵੀ ਕੁੱਟਦਾ ਰਿਹਾ,
ਜੀ।
ਮੇਰਾ ਬੜਾ ਭਰਾ ਸੀ ਉਹਨੂੰ ਵੀ ਕੁਛ ਨਹੀਂ ਕੀਤਾ।
ਜੀ।
ਜਦੋਂ ਕਾਲਜ ਚੋਂ ਨਿਕਲਿਆ ਜਰਮਨ ਦੇ ਵੀਜ਼ੇ ਖੁੱਲ੍ਹੇ ਹੋਏ ਸੀ, ਜੇ ਕਿਤੇ ਘਰਦਿਆਂ ਨੇ ਵੀਹ ਲੱਖ ਲਾ ਕੇ ਜਰਮਨ ਭੇਜਿਆ ਹੁੰਦਾ ਮੈਨੂੰ।
ਹਾਂਜੀ।
ਫਲਾਨੇ ਦਾ ਵਿਆਹ ਹੋਇਆ, ਉਹਦੀ ਘਰ ਵਾਲੀ ਪੰਜਾਹ ਲੱਖ ਦਾਜ ਲੈ ਕੇ ਆਈ, ਮੇਰੀ ਘਰ ਵਾਲੀ ਕੁਛ ਵੀ ਨਹੀਂ ਲੈ ਕੇ ਆਈ।
ਹੂੰ।
ਮਤਲਬ ਅੰਦਰੋਂ ਜਿੰਨਾ ਕੋਹੜ ਦਾ ਕੋਹੜ ਨਹੀਂ ਹੁੰਦਾ, ਪਾਕ ਪਈ ਉਹ ਹੁੰਦੀ ਆ,
ਹਾਂਜੀ ਹਾਂਜੀ।
ਸਾਰਾ ਉਹ ਫੁੱਟਣਾ।
ਬਿਲਕੁਲ ਜੀ।
ਹਾਲਾਂਕਿ ਜਿਹਨੇ ਘਰ ਲਿਆ ਆ ਉਹਨੂੰ ਪਤਾ ਵੀ ਨਹੀਂ ਕਿ ਮੈਂ ਕੀ ਕਰ ਰਿਹਾ ਆ,
ਹੂੰ ਹੂੰ।
ਨਾ ਉਹਦਾ ਕੋਈ ਨੁਕਸਾਨ ਹੋ ਸਕਿਆ।
ਬਿਲਕੁਲ ਜੀ।
ਹੁਣ ਜੇ ਉਸੇ ਗੱਲ ਦੇ ਉੱਤੇ ਮੈਂ ਇਦਾਂ ਉਹਨੂੰ ਦਾਦ ਦਿਆਂ,
ਹੂੰ।
ਆਪਣੇ ਆਪ ਨੂੰ ਇਹ ਕਹਾਂ ਵੀ ਸ਼ੁਕਰਾਨਾ ਵੀ ਦੁਨੀਆ ਖੁਸ਼, ਸਮਾਜ ਖੁਸ਼, ਵੀ ਉਹ ਤਾਂ ਉਦਾਂ ਹੀ ਖਿਝੂ ਬੰਦਾ ਆ,
ਹਾਂਜੀ।
ਉਦਾਂ ਹੀ ਉਹ ਤਾਂ ਬਾਕੀਆਂ ਨਾਲ ਸੜਦਾ ਹੀ ਰਹਿੰਦਾ,
ਹਾਂਜੀ।
ਸ਼ੁਕਰ ਹੋਇਆ ਉਹਦੇ ਕੋਲ ਚਾਰ ਪੈਸੇ ਹੋਏ ਆ।
ਬਿਲਕੁਲ, ਉਹਦਾ ਫਾਇਦਾ ਵੀ ਸਭ ਤੋਂ ਵੱਡਾ ਮੈਨੂੰ ਹੋਣਾ ਜੀ, ਕਿਉਂਕਿ ਮੈਂ ਦੁਖੀ ਹੋਣੋਂ ਹਟ ਜਾਣਾ ਗਾ।
ਵੀ ਉਹ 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 ਜਦੋਂ ਮੈਂ ਇੱਦਾਂ, ਜੇ ਮੈਂ ਇੱਦਾਂ ਸੋਚੂੰਗਾ ਵੀ ਸ਼ੁਕਰ ਹੋਇਆ ਇਹਦੇ ਕੋਲ ਚਾਰ ਪੈਸੇ ਹੋਏ ਆ,
ਹਾਂਜੀ।
ਵੀ ਹਰ ਵੇਲੇ ਰੋਂਦਾ ਹੀ ਰਹਿੰਦਾ ਸੀ, ਹੁਣ ਘੱਟੋ ਘੱਟ ਖੁਸ਼ੀ ਨਾਲ ਤਾਂ ਮਿਲੂਗਾ ਸਾਨੂੰ।
ਹਾਂਜੀ ਹਾਂਜੀ।
ਹੁਣ ਜਦੋਂ ਇਹ ਖਿਆਲ ਦੇਣਾ, ਉਹਦਾ ਕੋਈ ਰਿਐਕਸ਼ਨ ਨਹੀਂ ਅੰਦਰੋਂ ਹੋਣਾ,
ਜੀ।
ਉਹ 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 ਬਸ ਉੱਥੇ ਕਹਾਣੀ ਖਤਮ ਹੋ ਜਾਣੀ।
ਜੀ।
ਹੁਣ ਤੁਸੀਂ ਜਿਹੜੀ ਮੈਂ ਪਹਿਲਾਂ ਵੀ ਗੱਲ ਕਰਦਾ ਸੀ, ਜਦੋਂ ਘਰ ਵਾਲੀ ਫੋਨ ਤੇ ਲੱਗੀ ਹੋਆ, ਜਦੋਂ ਤੁਸੀਂ ਸ਼ੱਕ ਕਰ ਲਈ ਵੀ ਇਹ ਰੋਟੀ ਬਣਾਈ ਨਹੀਂ ਤੇ ਮਾਂ ਨਾਲ ਲੱਗੀ ਹੋਆ,
ਹਾਂਜੀ।
ਉਹ ਜਿਹੜੇ ਤਿੰਨ ਚਾਰ ਮਿੰਟ ਦਾ ਨਰਕ ਆ।
ਜੀ।
ਤੇ ਜਦੋਂ ਤੁਸੀਂ ਇਹ ਸੋਚਿਆ ਕਿ ਇਹਨੂੰ ਮਸੀਂ ਟਾਈਮ ਮਿਲਿਆ ਆ, ਮੈਂ ਛੇਤੀ ਕੱਪੜੇ ਬਦਲ ਕੇ ਆਨਲਾਈਨ ਪੀਜ਼ਾ ਆਰਡਰ ਕਰਦੇ ਆ ਤੇ ਪੰਦਰਾਂ ਮਿੰਟਾਂ 'ਚ ਆ ਜਾਣਾ, ਬੈਠ ਕੇ ਖਾਵਾਂਗੇ, ਜਾਂ ਮੈਂ ਇਹਨੂੰ ਕਹਾਂ ਮੈਂ ਨਹਾਉਣਾ, ਇਹਨੂੰ ਕਹਾਂ ਤਿਆਰ ਹੋ, ਛੱਡ ਜਿਹੜਾ ਅੱਧਾ ਘੰਟਾ ਬਣਾਉਣ ਨੂੰ ਲੱਗਣਾ, ਰੈਸਟੋਰੈਂਟ ਜਾ ਕੇ ਖਾ ਕੇ ਆਉਂਦੇ ਆ।
ਹਾਂਜੀ। ਬਿਲਕੁਲ ਜੀ।
ਹੁਣ ਜਿਹੜੀ ਅੰਦਰੋਂ ਤੁਹਾਨੂੰ ਉਲਾਰ ਦੇਣਾ ਹੈ ਨਾ, ਤੁਹਾਨੂੰ ਅੰਦਰੋਂ ਸ਼ਾਬਾਸ਼ ਮਿਲਣੀ ਆਪਣੇ ਆਪ ਤੋਂ।
ਜੀ। ਹਾਂਜੀ।
ਜਿੱਦਣ ਉਹ ਅਸੀਂ ਆਪਨੜੇ ਗਿਰਵਾਨ 'ਚ ਦੇਖਣ ਲੱਗ ਪਏ ਇਦਾਂ ਸਿਰ ਨੀਵਾਂ ਕਰਕੇ
ਜੀ।
ਵੀ ਮੇਰੇ ਕੁਛ ਸੋਚਣ ਨਾਲ, ਕੋਈ ਕਲਪਨਾ ਕਰਨੇ ਨਾਲ, ਕੋਈ ਸ਼ਿਕਾਇਤ ਕਰਨੇ ਨਾਲ, ਸ਼ੱਕ ਕਰਨੇ ਨਾਲ, ਕਿਸੇ ਦੇ ਧੰਨਵਾਦੀ ਹੋਣ ਨਾਲ, ਕਿਸੇ ਪ੍ਰਤੀ ਸਾਜ਼ਿਸ਼ ਕਰਨੇ ਨਾਲ ਮੇਰੇ ਅੰਦਰ ਕੀ ਵਾਪਰ ਰਿਹਾ ਆ,
ਹਾਂਜੀ। ਹਾਂਜੀ। ਜੀ।
ਫਿਰ ਨਰਕ ਤੋਂ ਬਚਾਂਗੇ ਅਸੀਂ, ਫਿਰ ਆਪਣਾ ਸੁਧਾਰ ਹੋਣਾ ਸ਼ੁਰੂ ਹੋਣਾ।
ਹਾਂਜੀ ਹਾਂਜੀ।
ਹੁਣ ਦੇਖੋ, ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਨਾ ਇੱਕ ਵਾਰੀ ਤੁਸੀਂ ਸ਼ੱਕ ਕਰੀ,
ਜੀ।
ਉਦੋਂ ਕੁਛ ਗੱਲਾਂ ਤਾਂ ਜਿਹੜੀਆਂ ਪੁਰਾਣੀਆਂ ਬੀਤੀਆਂ ਸੀ ਮਾਈਂਡ ਨੇ ਉਹ ਕੱਢ ਕੇ ਰੱਖ ਦਿੱਤੀਆਂ,
ਹਾਂਜੀ।
ਕੁਛ ਉਹਨੇ ਜਾਣੀ ਸ਼ੱਕ ਵੀ ਜਦੋਂ ਹੁਣ ਮੰਨ ਲਓ ਇੱਕ ਦਿਨ ਪਹਿਲਾਂ ਤੁਸੀਂ ਦੇਖਿਆ ਵੀ ਫੋਨ ਤੇ ਲੱਗੀ ਹੋ ਸੀ ਉਹ,
ਹਾਂਜੀ।
ਮਾਈਂਡ ਨੇ ਕਹਿਣਾ ਕੱਲ ਵੀ ਉੱਥੇ ਲੱਗੀ ਹੋਣੀ ਆ
ਹਾਂਜੀ। ਬਿਲਕੁਲ।
ਉਹ, ਉਹ ਉਹ ਉਹਨੂੰ ਵੀ ਵੱਡੀ ਬਣਾ ਕੇ ਪੇਸ਼ ਕਰ ਦੇਣਾ ਉਹਨੇ। ਸ਼ੱਕ ਦਾ ਸੁਭਾਅ ਇਹ ਆ, ਉਹ ਕਲਪਨਾ ਹੁੰਦੀ ਔਰ ਬੇਬੁਨਿਆਦ ਹੁੰਦੀ ਆ,
ਹਾਂਜੀ ਹਾਂਜੀ। ਜੀ।
ਠੀਕ ਆ। ਅੱਛਾ, ਫਿਰ ਕੀ ਹੋਣਾ ਵੀ ਜੋ ਜਿਹੜੀਆਂ ਨਵੀਆਂ ਗੱਲਾਂ ਪਹਿਲੀ ਵਾਰ ਤੁਸੀਂ ਤੁਹਾਡੇ ਅੰਦਰ ਆਈਆਂ ਨਾ,
ਹਾਂਜੀ। ਹਾਂਜੀ।
ਉਹ ਵੀ ਉਹਦੇ ਸੁਭਾਅ ਦੇ ਵਿੱਚ ਹੀ ਜੁੜ ਜਾਣੀਆਂ ਮੁੜ ਕੇ ਅਗਲੀ ਵਾਰ।
ਬਿਲਕੁਲ ਜੀ।
ਉਹ ਇੱਕ ਦੇ ਉੱਤੇ ਉਹਨੂੰ ਹੋਰ ਕਈ ਬਣਾਉਣੀਆਂ,
ਜੀ।
ਠੀਕ ਹੈ। ਤਾਂ ਜੇ ਜੇ ਹੁਣ ਜੇ ਪੋਜ਼ਿਟਿਵ ਦਿੱਤਾ ਤੁਸੀਂ ਆਪਣੇ ਆਪ ਨੂੰ,
ਹਾਂਜੀ। ਜੀ।
ਫਿਰ ਉਹਨੇ ਉਹਨੇ ਨਿਕੰਮਾ ਹੋ ਜਾਣਾ, ਉਹਨੂੰ ਵਿਹਲਾ ਹੋ ਜਾਣਾ।
ਹਾਂਜੀ।
ਹੁਣ ਉਸ ਵੇਲੇ ਤੁਸੀਂ ਕੀ ਕੀਤਾ, ਨਵਾਂ ਨਹੀਂ ਉਹਨੂੰ ਕੁਝ ਵੀ ਦਿੱਤਾ,
ਹਾਂਜੀ।
ਫਿਰ ਤੁਸੀਂ ਉਹਨੂੰ ਉਹਦੀ ਪ੍ਰੋਗਰਾਮਿੰਗ ਕਰਨ ਲੱਗ ਪਏ। ਹੁਣ
ਹੂੰ।
ਹੁਣ YouTube ਤੋਂ ਤੁਸੀਂ ਇੱਕ ਤਰ੍ਹਾਂ ਦੀਆਂ ਗਾ ਹਿੰਦੀ ਗਾਣੇ ਵਾਲੀ ਵੀਡੀਓ ਲੱਭ ਲਓ, ਹੁਣ
ਹਾਂਜੀ।
ਮੁੜ ਕੇ ਦੇਖਿਓ, ਅੱਧੇ ਘੰਟੇ ਬਾਅਦ ਖੋਲਿਓ ਉਹਨੂੰ, ਦੇਖਿਓ ਕਿੰਨੀਆਂ ਹਿੰਦੀ ਗਾਣਿਆਂ ਦੀਆਂ ਪਈਆਂ ਹੋਈਆਂ।
ਉਹ ਉਹੀ ਸਾਰਾ, ਹਾਂਜੀ, ਸਾਰਾ ਕੁਛ ਉਸੇ ਨਾਲ ਹੀ ਰਿਲੇਟਿਵ ਆ ਜੂ।
ਹੁਣ ਜਦੋਂ ਤੁਸੀਂ ਉਹਦੀ ਪ੍ਰੋਗਰਾਮਿੰਗ ਇਦਾਂ ਦੀ ਕਰਨ ਲੱਗ ਪਏ ਵੀ ਜਦੋਂ ਕੋਈ ਗੱਲ ਹੁੰਦੀ ਆ ਮੈਂ ਆ ਇਦਾਂ ਕਰਨੀ ਆ,
ਜੀ।
ਫਿਰ ਕੀ ਹੋਣਾ, ਹੌਲੀ ਹੌਲੀ ਮੰਨ ਲਓ ਪੰਜ ਸਾਲ ਦਸ ਸਾਲ ਲੱਗਣ, ਇਦਾਂ ਨਵਾਂ ਉਹ ਖਿਆਲ ਨੈਗੇਟਿਵ ਸੋਚਣੋਂ ਹਟ ਗਏ, ਤੁਸੀਂ ਚੰਗੇ ਖਿਆਲ ਦੇ ਰਹੇ ਆ, ਉਹਨੂੰ ਕੰਮ ਨਹੀਂ ਮਿਲ ਰਿਹਾ, ਠੀਕ ਆ, ਕਰਦਿਆਂ ਕਰਦਿਆਂ ਫਿਰ ਜਾਣੀ ਹੋ ਸਕਦਾ ਵੀ ਸੁਪਨੇ ਹੂੰ ਬਰੜਾਈ ਕੈ, ਜਦੋਂ ਸੁਪਨੇ ਵਿੱਚ ਵੀ ਤੁਹਾਡੇ ਮੂੰਹੋਂ ਸੱਚ ਨਿਕਲੇ, ਸਹੀ ਨਿਕਲੇ।
ਹੂੰ। ਹਾਂਜੀ। ਬਿਲਕੁਲ ਜੀ।
ਫਿਰ ਹੋ ਸਕਦਾ ਵੀ ਕੋਈ ਤੁਹਾਡਾ ਸੱਚਮੁੱਚ ਬੁਰਾ ਕਰ ਜਾਏ।
ਅ ਬਾਈ ਹਾਂਜੀ।
ਸੱਚਮੁੱਚ ਨੁਕਸਾਨ ਕਰ ਜਾਏ,
ਜੀ।
ਤੁਸੀਂ ਉਸ ਵੇਲੇ ਵੀ ਇੱਦਾਂ ਸੋਚੋ ਵੀ ਚਲੋ ਇਹਦੇ ਇਹਦੇ ਨਾਲ ਉਲਝ ਕੇ, ਇਹਦੇ ਪ੍ਰਤੀ ਸੋਚ ਸੋਚ ਕੇ ਮੈਂ ਆਪਣੀ ਸ਼ਾਂਤੀ ਕਾਹਤੇ ਭੰਗ ਕਰਨੀ?
ਹੂੰ। ਬਿਲਕੁਲ ਬਿਲਕੁਲ।
ਕੋਈ ਗੱਲ ਨਹੀਂ, ਕਿਸੇ ਕੋਈ ਭੁਲੇਖਾ ਪੈ ਗਿਆ ਹੋਣਾ ਇਹਨੂੰ, ਠੀਕ ਆ, ਇਹਨੂੰ ਈਰਖਾ ਹੋ ਗਈ ਹੋਣੀ ਮੇਰੇ ਨਾਲ,
ਹਾਂਜੀ। ਜੀ।
ਮੇਰੀਆਂ ਗੱਲਾਂ ਦਾ ਜਵਾਬ ਨਹੀਂ ਹੋਊਗਾ ਇਹਦੇ ਕੋਲ, ਤਾਂ ਸ਼ਾਇਦ ਮੇਰੇ ਨਾਲ ਇਹ ਕਰ ਗਿਆ ਧੱਕਾ।